ਦੋਸਤੋ, ਮੇਰੀ ਅੱਜ ਦੀ ਕਹਾਣੀ ਮਾਂ ਨੂੰ ਖ਼ਤ। ਮੁੰਡੇ ਵਾਲਿਆਂ ਨੇ ਚੰਨੀ ਨੂੰ ਦੇਖਣ ਆਉਣਾ ਸੀ ਤੇ ਚੰਨੀ ਲਈ ਇਹ ਛੇਵਾਂ ਮੁੰਡਾ ਸੀ ਜੋ ਉਸ ਨੂੰ ਦੇਖਣ ਆ ਰਿਹਾ ਸੀ। ਉਸ ਲਈ ਇੰਜ ਬਹੁਤ ਔਖਾ ਸੀ, ਵਾਰ-ਵਾਰ ਸੱਜ ਕੇ ਜਾਣਾ ਤੇ ਫਿਰ ਅੱਗੋਂ ਨਾਂਹ ਸੁਣਨੀ। ਹੁਣ ਤੇ ਵਿਆਹ ਵਾਲਾ ਚਾਅ ਵੀ ਲੱਥ ਗਿਆ ਸੀ। ਮੁੰਡੇ ਵਾਲੇ ਆ ਗਏ। ਚਾਹ ਪਾਣੀ ਪੀਣ ਤੋਂ ਬਾਅਦ ਲੈਣ-ਦੇਣ ਦੀ ਗੱਲ ਚੱਲੀ। ਗੱਲ ਉੱਕੀ-ਪੁੱਕੀ ਪੱਚੀ ਲੱਖ 'ਤੇ ਨਿੱਬੜੀ। ਵਿਆਹ ਦਾ ਸਾਰਾ ਖ਼ਰਚਾ ਕੱਢ ਕੇ ਬਾਕੀ ਪੈਸੇ ਝੋਲੀ ਪਾਉਣ ਦੀ ਗੱਲ ਵਿਚੋਲੇ ਨੇ ਚੰਨੀ ਦੇ ਪਿਓ ਕੋਲ ਕਰ ਦਿੱਤੀ। ਚੰਨੀ ਨੂੰ ਬੁਲਾਇਆ ਗਿਆ ਤੇ ਹਮੇਸ਼ਾ ਦੀ ਤਰ੍ਹਾਂ ਚੰਨੀ ਨੂੰ ਅੰਦਰੋਂ-ਅੰਦਰ ਘਬਰਾਹਟ ਹੋਣ ਲੱਗੀ। ਪਰ ਆਪਣੇ ਆਪ ਨੂੰ ਸੰਭਾਲਦਿਆਂ ਉਹ ਸਭ ਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਸੋਫ਼ੇ 'ਤੇ ਬੈਠੇ ਆਪਦੇ ਭਰਾ ਕੋਲ ਜਾ ਕੇ ਬੈਠ ਗਈ। ਨਾਲ ਦੇ ਸੋਫ਼ੇ 'ਤੇ ਬੈਠੀ ਮੁੰਡੇ ਦੀ ਮਾਂ ਨੇ ਚੰਨੀ ਨਾਲ ਗੱਲਾਂ-ਬਾਤਾਂ ਕੀਤੀਆਂ ਤੇ ਗੱਲਾਂ 'ਚੋਂ ਗੱਲ ਇਹ ਵੀ ਕੀਤੀ ਕਿ ਬੇਟਾ, ਐਮ ਏ ਕਾਹਤੋਂ ਵਿੱਚੇ ਛੱਡ ਦਿੱਤੀ? ਚੰਨੀ ਨੇ ਰੋਣ-ਹਾਕਾ ਮੂੰਹ ਬਣਾ ਲਿਆ, ਪਰ ਨਾਲ ਬੈਠੇ ਉਸ ਦੇ ਭਰਾ ਨੇ ਉਸ ਦਾ ਹੱਥ ਘੁੱਟ ਕੇ ਫੜ ਲਿਆ ਤੇ ਅੱਖਾਂ ਭਾਰ ਆਪਦਾ ਸਿਰ ਹਿਲਾਇਆ, ਜਿਵੇਂ ਕਹਿ ਰਿਹਾ ਹੋਵੇ ਕਿ ਨਾ, ਰੋਣਾ ਨਹੀਂ। ਅੱਗੇ ਗੱਲ ਹੋਣ ਲੱਗੀ ਕਿ ਬੇਟਾ, ਤੁਹਾਡੇ ਅੱਖਾਂ ਦੇ ਘੇਰੇ ਕਾਲੇ ਕਾਹਤੋਂ ਨੇ, ਕੋਈ ਮੈਡੀਸਨ ਨਹੀਂ ਲਈ? ਚੰਨੀ ਦੀ ਭੁੱਬ ਨਿਕਲ ਗਈ ਤੇ ਉਹ ਉੱਚੀ-ਉੱਚੀ ਰੋਣ ਲੱਗੀ। ਸਾਰੇ ਹੈਰਾਨ ਹੋਏ। ਮੁੰਡੇ ਦੀ ਮਾਂ ਨੇ ਵਿਚੋਲਣ ਦੇ ਕੰਨ 'ਚ ਘੁਸਰ-ਮੁਸਰ ਕੀਤੀ, ਕੁੜੀ ਤਾਂ ਟੈਨਸ਼ਨ 'ਚ ਲੱਗਦੀ ਆ, ਲੱਗਦਾ ਘਰਦੇ ਧੱਕਾ ਕਰ ਰਹੇ ਆ ਵਿਆਹ ਨੂੰ, ਜਾਂ ਫਿਰ ਕੁੜੀ ਨੂੰ ਕੋਈ ਕਸਰ-ਕੁਸਰ ਹੁੰਦੀ ਹੋਊ। ਚੱਲੀਏ ਆਪਾਂ ਇੱਥੋਂ। ਵਿਚੋਲਣ ਗੱਲ ਅਣਸੁਣੀ ਜਿਹੀ ਕਰਕੇ ਕਹਿੰਦੀ ਕਿ ਕੋਈ ਨਾ, ਦੋ ਮਿੰਟ ਹੋਰ ਬੈਠ ਜਾਓ ਭੈਣ ਜੀ। ਐਨੇ ਨੂੰ ਮੁੰਡੇ ਦੇ ਪਿਓ ਨੇ ਕਿਹਾ ਕਿ ਚਲੋ ਮੁੰਡਾ ਕੁੜੀ ਇਕੱਲੇ ਇੱਕ ਦੂਜੇ ਨਾਲ ਗੱਲਬਾਤ ਕਰ ਲੈਣ। ਮੁੰਡਾ ਉੱਠ ਕੇ ਪੌੜੀਆਂ ਚੜ੍ਹ ਕੇ ਚੁਬਾਰੇ 'ਚ ਚਲਾ ਗਿਆ। ਉੱਥੇ ਚੁਬਾਰੇ 'ਚ ਬੈੱਡ 'ਤੇ ਲਾਲ ਰੰਗ ਦੀ ਡਾਇਰੀ ਪਈ ਸੀ ਤੇ ਮੁੰਡੇ ਨੇ ਯੱਕਾ-ਤੱਕੀ 'ਚ ਡਾਇਰੀ ਖੋਲ੍ਹੀ ਤੇ ਅੱਜ ਦੀ ਤਰੀਕ 'ਤੇ ਚੰਨੀ ਨੇ ਆਪਦੀ ਮਾਂ ਨੂੰ ਇੱਕ ਛੋਟਾ ਜਿਹਾ ਖ਼ਤ ਲਿਖਿਆ ਸੀ। ਮਾਂ, ਅੱਜ ਫੇਰ ਛੇਵੀਂ ਵਾਰ ਕੋਈ ਮੁੰਡਾ ਦੇਖਣ ਆ ਰਿਹਾ ਹੈ। ਮੈਨੂੰ ਪਤਾ ਉਹਨੇ ਮੈਨੂੰ ਦੇਖ ਕੇ ਨਾਂਹ ਹੀ ਕਰਨੀ ਆ। ਪਰ ਫਿਰ ਵੀ ਮੈਂ ਤੇਰਾ ਸਵਾ ਕੇ ਦਿੱਤਾ ਸੂਟ ਪਾਇਆ। ਪਤਾ ਮਾਂ, ਤੇਰੇ ਜਾਣ ਤੋਂ ਬਾਅਦ ਘਰਦੇ ਕਾਹਲੇ ਆ ਮੈਨੂੰ ਤੋਰਨ ਲਈ। ਉਹ ਵੀ ਤਾਂ ਸਹੀ ਆ, ਧੀਆਂ ਨੂੰ ਕਿੰਨਾ ਟਾਈਮ ਘਰ ਰੱਖ ਸਕਦਾ ਕੋਈ। ਮਾਂ, ਇਹ ਦੁੱਖ ਨਹੀਂ ਕਿ ਮੈਂ ਵਿਆਹੀ ਜਾਣਾ, ਦੁੱਖ ਇਹ ਆ ਕਿ ਤੇਰੀ ਥਾਂ ਕੌਣ ਭਰੂਗਾ? ਤੂੰ ਜਦੋਂ ਦੀ ਰੱਬ ਕੋਲ ਗਈ ਏਂ, ਮੇਰੀਆਂ ਅੱਖਾਂ ਸੌਂ ਕੇ ਵੀ ਨਹੀਂ ਸੌਂਦੀਆਂ। ਮੈਂ ਤਾਂ ਡਿਪਰੈਸ਼ਨ 'ਚ ਆਂ। ਤੇ ਮੁੰਡੇ ਵਾਲੇ ਇਹ ਕਹਿ ਕੇ ਨਾਂਹ ਕਰ ਦਿੰਦੇ ਆ ਕਿ ਕੁੜੀ ਵਿਆਹ ਨੂੰ ਰਾਜ਼ੀ ਨਹੀਂ ਲੱਗਦੀ। ਕੀ ਦੱਸਾਂ, ਮੇਰੇ ਵੀ ਚਾਅ ਆ।
ਚੰਗਾ ਮਾਂ, ਮੁੰਡੇ ਵਾਲੇ ਆ ਗਏ, ਫੇਰ ਦੱਸੂੰਗੀ ਕੀ ਹੋਇਆ। ਡਾਇਰੀ ਪੜ੍ਹਦਿਆਂ ਮੁੰਡੇ ਦੀਆਂ ਅੱਖਾਂ 'ਚ ਅੱਥਰੂ ਸੀ ਤੇ ਮੁੰਡੇ ਨੇ ਆਪਦੀ ਜੇਬ 'ਚੋਂ ਪੈੱਨ ਕੱਢ ਕੇ ਲਿਖ ਦਿੱਤਾ, ਪੈਰੀਂ ਪੈਨਾਂ ਮਾਂ, ਮੈਂ ਤੁਹਾਡਾ ਜਵਾਈ ਤੇ ਤੁਹਾਡੀ ਕੁੜੀ ਮੈਨੂੰ ਬਹੁਤ ਪਿਆਰੀ ਲੱਗੀ। ਤੁਸੀਂ ਹੁਣ ਉਹਦੀ ਫਿਕਰ ਨਹੀਂ ਕਰਨੀ, ਮੈਂ ਹੈਗਾਂ, ਉਹਨੂੰ ਸੰਭਾਲ ਲਵਾਂਗਾ। ਮੁੰਡੇ ਨੇ ਇੰਨਾ ਲਿਖ ਕੇ ਡਾਇਰੀ ਬੰਦ ਕਰ ਦਿੱਤੀ ਤੇ ਨੀਚੇ ਆ ਗਿਆ। ਚੰਨੀ ਠੀਕ ਹੋ ਕੇ ਹਾਲੇ ਪਾਣੀ ਪੀ ਕੇ ਉੱਪਰ ਜਾਣ ਲਈ ਸੋਫੇ ਤੋਂ ਉੱਠਣ ਲੱਗੀ ਸੀ ਕਿ ਮੁੰਡਾ ਉੱਥੇ ਆਇਆ। ਚੰਨੀ ਦੇ ਸਾਹ ਤੇਜ਼ ਹੋ ਗਏ ਤੇ ਆਪਦੇ ਪਿਓ ਦੇ ਮੂੰਹ ਵੱਲ ਦੇਖਣ ਲੱਗੀ ਕਿ ਇਸ ਵਾਰ ਫੇਰ ਨਾਂਹ ਸੁਣ ਕੇ ਬਾਪੂ ਦਾ ਚਿਹਰਾ ਨਾ ਮੁਰਝਾ ਜਾਵੇ। ਮੁੰਡਾ ਆਪਦੀ ਮਾਂ ਕੋਲ ਆ ਕੇ ਕਹਿੰਦਾ, ਦਿਨ ਤਰੀਕ ਵੇਖ ਲਓ, ਕੁੜੀ ਪਸੰਦ ਆ ਮੈਨੂੰ, ਕਹਿੰਦੇ ਆ ਤਾਂ ਅੱਜ ਹੀ ਚੁੰਨੀ ਚੜ੍ਹਾਵਾ ਕਰ ਲੈਂਦੇ ਆਂ। ਮਾਂ ਦਾ ਮੂੰਹ ਅੱਡਿਆ ਰਹਿ ਗਿਆ ਕਿ ਇੰਨੀਆਂ ਸੋਹਣੀਆਂ ਕੁੜੀਆਂ ਦੇਖ ਕੇ ਨਾਂਹ ਕਰਨ ਵਾਲਾ ਇਸ ਕੁੜੀ ਲਈ ਕਿਵੇਂ ਮੰਨ ਗਿਆ। ਸਾਰੇ ਕਹਿਣ ਲੱਗੇ ਕਿ ਅੱਜ ਨਹੀਂ, ਸੁੱਖੀ-ਸਾਂਦੀਂ ਵਿਆਹ ਕਰਕੇ ਤੋਰਾਂਗੇ ਕੁੜੀ ਨੂੰ। ਮੁੰਡਾ ਵਿਚੋਲੇ ਨੂੰ ਪਾਸੇ ਕਰਕੇ ਕਹਿੰਦਾ ਕਿ ਵਿਆਹ ਦਾ ਖ਼ਰਚਾ ਅੱਧੋ-ਅੱਧ ਕਰਾਂਗੇ, ਕਹਿ ਦੇਣਾ ਕੁੜੀ ਦੇ ਪਿਓ ਨੂੰ। ਮੁੰਡੇ ਦੀ ਮਾਂ ਨੇ ਉਲਝੀ ਜਿਹੀ ਨੇ ਚੰਨੀ ਦੇ ਖੰਮ੍ਹਣੀ ਬੰਨ੍ਹ ਕੇ ਮੂੰਹ ਮਿੱਠਾ ਕਰਾ ਦਿੱਤਾ। ਸਾਰੇ ਇੱਕ ਦੂਜੇ ਨੂੰ ਵਧਾਈਆਂ ਦੇਣ ਲੱਗੇ। ਚੰਨੀ ਬਹੁਤ ਖੁਸ਼ ਹੋਈ ਤੇ ਅੱਖਾਂ 'ਚ ਪਾਣੀ ਭਰ ਆਪਦੇ ਭਰਾ ਨੂੰ ਘੁੱਟ ਕੇ ਮਿਲੀ। ਇਹ ਕਮਾਲ ਉਸ ਖ਼ਤ ਦਾ ਸੀ ਜੋ ਉਹਨੇ ਆਪਦੀ ਮਾਂ ਨੂੰ ਪਾਇਆ ਸੀ ਤੇ ਕਿਸੇ ਹੋਰ ਨੂੰ ਮਿਲ ਗਿਆ ਸੀ ਜੋ ਉਸ ਦੀ ਮਾਂ ਦੀ ਖਾਲੀ ਥਾਂ ਭਰਨ ਰਾਹ 'ਚੋਂ ਮੁੜ ਆਇਆ ਸੀ। ਸੋ ਦੋਸਤੋ, ਮੈਨੂੰ ਉਮੀਦ ਆ ਕਿ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ।